ਇੱਕ ਨਾ ਬੰਦਾ ਸੀ, ਉਹ ਪ੍ਰਮਾਤਮਾ 'ਚ ਬੜਾ ਯਕੀਨ ਰੱਖਦਾ ਸੀ। ਉਹ ਗੱਲ-ਗੱਲ ਤੇ ਸੋਚਦਾ ਸੀ ਵੀ ਹਰੇਕ ਦੁਨੀਆ ਦੇ ਕਣ-ਕਣ ਦੇ ਵਿੱਚ ਰੱਬ ਵਸਦਾ। ਇੱਕ ਵਾਰੀ ਉਹ ਗਲੀ 'ਚ ਤੁਰਿਆ ਜਾਵੇ ਤੇ ਸਾਹਮਣੇ ਇੱਕ ਪਾਗਲ ਹਾਥੀ ਗੁੱਸੇ ਦੇ ਵਿੱਚ ਭੱਜਿਆ ਆਵੇ ਉਹਦੇ ਵੱਲ। ਹਾਥੀ ਦਾ ਮਾਲਕ ਹਾਥੀ ਦੇ ਨਾਲ, ਤੇ ਉਹਨੇ ਆਵਾਜ਼ ਮਾਰੀ, ਕਹਿੰਦਾ, ਬਾਈ ਪਰੇ ਹੋ ਜਾ, ਇਹ ਗੁੱਸੇ 'ਚ ਮਾਰ ਦੂਗਾ ਹਾਥੀ ਤੈਨੂੰ। ਉਹਨੇ ਮਨ 'ਚ ਸੋਚਿਆ, ਲੈ ਇਹ ਹਾਥੀ ਦੇ ਵਿੱਚ ਵੀ ਦੁਨੀਆ ਦੇ ਹਰੇਕ ਕਣ ਕਣ 'ਚ ਰੱਬ ਆ ਤੇ ਰੱਬ ਹਾਥੀ 'ਚ ਆ, ਮੈਨੂੰ ਕਿਉਂ ਮਾਰ ਦੂਗਾ? ਉਹਨੇ ਫੇਰ ਹਾਥੀ ਦੇ ਮਾਲਕ ਨੇ ਆਵਾਜ਼ ਮਾਰੀ, ਉਹ ਭਰਾਵਾ ਪਰੇ ਹੋ ਜਾ, ਇਹ ਗੁੱਸੇ 'ਚ ਤੈਨੂੰ ਮਾਰ ਦੂਗਾ, ਪਰੇ ਹੋ ਜਾ। ਉਹਨੇ ਫੇਰ ਸੋਚਿਆ, ਲੈ ਰੱਬ ਮੈਨੂੰ ਕਿਉਂ ਮਾਰੂਗਾ? ਹਾਥੀ ਕੋਲ ਆਇਆ, ਉਹਨੇ ਸੁੰਡ 'ਚ ਫਸਾਇਆ ਤੇ ਮਾਰਿਆ ਚੱਕ ਕੇ ਕੰਧ ਨਾਲ, ਮਰ ਗਿਆ। ਮਰਿਆ ਭਾਈ, ਮਰਨ ਤੋਂ ਬਾਅਦ ਰੱਬ ਕੋਲੇ ਪਹੁੰਚਿਆ, ਪੂਰਾ ਗੁੱਸੇ 'ਚ ਅੱਗ ਬਬੂਲਾ ਲਾਲ ਪੀਲਾ ਹੋਇਆ ਪਿਆ। ਰੱਬ ਦੇ ਮੂਹਰੇ ਜਾ ਵੜਿਆ। ਰੱਬ ਨੂੰ ਕਹਿੰਦਾ, ਰੱਬਾ ਤੂੰ ਹੱਦ ਕਰਤੀ, ਮੈਂ ਸਾਰੀ ਉਮਰ ਤੇਰੀ ਭਗਤੀ ਕਰਦਾ ਰਿਹਾ, ਮੈਂ ਸਾਰੀ ਉਮਰ ਲੋਕਾਂ ਨੂੰ ਇਹ ਕਹਿੰਦਾ ਰਿਹਾ ਵੀ ਕਣ ਕਣ ਦੇ ਵਿੱਚ ਰੱਬ ਵਸਦਾ, ਹਰ ਚੀਜ਼ ਦੇ ਵਿੱਚ ਰੱਬ ਵਸਦਾ, ਤੂੰ ਉਹ ਹਾਥੀ 'ਚ ਵੀ ਸੀਗਾ ਤੇ ਤੂੰ ਮੈਨੂੰ ਮਾਰ ਕਿਉਂ ਦਿੱਤਾ? ਤੂੰ ਮਾੜੀ ਕੀਤੀ ਮੇਰੇ ਨਾਲ। ਰੱਬ ਕਹਿੰਦਾ, ਠੀਕ ਹੈ, ਮੈਂ ਹਾਥੀ ਸੀਗਾ, ਮੈਂ ਤੈਨੂੰ ਮਾਰਤਾ, ਪਰ ਜਿਹੜਾ ਹਾਥੀ ਦਾ ਮਾਲਕ ਤੈਨੂੰ ਰੋਕੀ ਜਾਂਦਾ ਸੀ ਪਰੇ ਹੋ ਜਾ, ਉਹਦੇ 'ਚ ਵੀ ਮੈਂ ਸੀਗਾ, ਉਹ ਨਹੀਂ ਦਿਖਿਆ ਤੈਨੂੰ ਮੈਂ? ਇਹ ਇਨਸਾਨ ਹੈ, ਇਹ ਇਨਸਾਨ ਹਰੇਕ ਚੀਜ਼ ਨੂੰ ਆਪਦੀ ਲੋੜ ਅਨੁਸਾਰ ਸੋਚਦਾ ਹੈ। ਜਿੱਥੇ ਇਹਨੂੰ ਲੱਗਦਾ ਵੀ ਮੇਰੀ ਲੋੜ ਇਸ ਚੀਜ਼ ਨਾਲ ਪੂਰੀ ਹੋ ਜਾਣੀ ਹੈ, ਉਹ ਉਨੀ ਕੁ ਗੱਲ ਸੋਚਦਾ, ਦੂਜੀ ਗੱਲ ਨਹੀਂ ਫਿਰ ਸੋਚਦਾ ਇਨਸਾਨ।
ਕੁਝ ਕੁ ਦਿਨਾਂ ਦੀ ਗੱਲਬਾਤ ਹੋਈ ਨਾ।